ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਆਪਣੇ ਹੱਥੀਂ ਚਲਾਈ ਦਮਦਮੀ ਟਕਸਾਲ ਦੇ 14ਵੇਂ ਜਥੇਦਾਰ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਜੂਨ 1984 ਵਿੱਚ ਇੰਦਰਾ ਗਾਂਧੀ ਆਪਣੀ ਫੌਜ ਦੁਆਰਾ ਹਰਮੰਦਰ
ਸਾਡੇ ਪਿੰਡ ਦੀਆਂ ਹਰ ਘਰ ਚੋਂ ਇੱਕ ਬੀਬੀ ਆ ਕੇ ਜੀ ਲੰਗਰ ਦੇ ਵਿੱਚ ਸੇਵਾ ਕਰ ਰਹੀ ਹੈ। ਨਾਲ ਸੇਵਾ ਕਰਦੀਆਂ, ਨਾਲ ਵਾਹਿਗੁਰੂ ਦਾ ਜਾਪ ਕਰਦੀਆਂ ਨੇ। ਇੰਨਾ ਮੌਸਮ ਖਰਾਬ ਹੈ, ਬਰਸਾਤ ਦਾ ਮੌਸਮ ਹੈ, ਲੇਕਿਨ ਹਰ ਘਰ ਚੋਂ ਇੱਕ ਇੱਕ ਬੀਬੀ ਆ ਕੇ ਗੁਰੂ ਘਰ ਦੀ ਸੇਵਾ ਲੰਗਰ ਦੇ ਵਿੱਚ ਲੱਗੀਆਂ ਹੋਈਆਂ ਨੇ। ਇਹ ਪਿਛਲੇ ਜੀ 3 ਦਿਨਾਂ ਤੋਂ ਐਂ ਚੱਲ ਰਹੀ ਹੈ ਲੋਅ। ਦੋ ਲੋਆਂ ਹੋਰ ਨੇ, ਇੱਕ ਉਹ ਲੋਅ ਆ, ਉਹ ਹੁਣੇ ਮੌਸਮ ਕਰਕੇ ਬੰਦ ਕਰੀ ਹੋਈ ਹੈ ਜੀ। ਮੌਸਮ ਸਹੀ ਹੋ ਜਾਂਦਾ, ਉਹ ਵੀ ਚਲਾ ਦਿੰਦੇ ਆ। ਇੱਧਰ ਇਹ ਲੰਗਰ ਵਾਲੀ ਮਸ਼ੀਨ ਲਾਈ ਹੋਈ ਹੈ ਜੀ ਅਸੀਂ। ਇਹ ਸਾਡੇ ਲੰਗਰ ਦਾ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਕੁਆਂਟੀਟੀ ਹੋਊਗੀ। ਆਟਾ ਗੁੰਨ੍ਹਣ ਵਾਲੀ ਮਸ਼ੀਨ ਲਾਈ ਹੋਈ ਆ, ਸੇਵਾਦਾਰ ਚੱਲ ਰਹੇ ਨੇ ਜੀ। ਇੱਧਰ ਆ ਲੱਸੀ ਟੀਚਰ ਨੇ, ਇਹ ਸਰਕਾਰੀ ਟੀਚਰਾਂ ਦੀ ਟੀਮ ਆ, ਇਹਨਾਂ ਨੇ ਮੌਕੇ ਤੇ ਛੁੱਟੀ ਲਈ ਆ, ਛੁੱਟੀ ਲੈ ਕੇ ਲੰਗਰ ਦੇ ਵਿੱਚ ਲੱਗੇ ਹੋਏ ਨੇ। ਇਹ ਸਾਡੇ ਪਿੰਡ ਦੀ ਖਾਸੀਅਤ ਹੈ ਜੀ ਇਹ ਵੀ ਸਰਕਾਰੀ ਬੰਦਾ ਵੀ ਛੁੱਟੀ ਲੈ ਕੇ। ਬਾਕੀ ਤੁਸੀਂ ਭੱਠੀਆਂ ਦੇਖ ਲਓ, ਇਹ ਸਾਰੀਆਂ ਚੱਲ ਰਹੀਆਂ ਨੇ। ਉਧਰਲੇ ਪਾਸੇ ਆ ਜਾਓ, ਇੱਧਰ ਆ ਜਾਓ। ਇਹ ਇਹਨਾਂ ਦਾ ਲੰਗਰ ਸ਼ੁਰੂ ਕੀਤਾ ਸੀਗਾ ਦੋ ਵਜੇ। ਅੱਜ ਇਹ ਪੋਤਿਆਂ ਵਾਲੇ ਹੋ ਗਏ, ਇਹਨਾਂ ਦੇ ਪੋਤੇ ਅੱਜ ਲੰਗਰ ਦੀ ਸੇਵਾ ਕਰ ਰਹੇ ਨੇ। ਜਦੋਂ ਇਹਨਾਂ ਨੇ ਸ਼ੁਰੂ ਕੀਤਾ ਸੀ, ਇਹਨਾਂ ਦੇ ਪੋਤਿਆਂ ਬਰਾਬਰ ਅਸੀਂ ਸੀਗੇ, ਉਸ ਟਾਈਮ ਐਡੇ ਐਡੇ ਕੁ ਹੁੰਦੇ ਸੀ। ਅੱਜ ਇਹਨਾਂ ਦੇ ਪੋਤੇ ਨੇ। ਇਹ ਦੋ ਬੰਦੇ ਨੇ ਜਿਹਨਾਂ ਨੇ ਸ਼ੁਰੂ ਕੀਤਾ ਸੀ। ਇਹ ਸਾਡੇ ਲੰਗਰ ਦੀ ਖਾਸੀਅਤ। ਇਹ ਸਾਡੀਆਂ ਬੀਬੀਆਂ ਨੇ ਭਾਂਡਿਆਂ ਦੀ ਸੇਵਾ ਪਿਛਲੇ 4 ਦਿਨਾਂ ਤੋਂ ਚੱਲ ਰਹੀਆਂ ਨੇ ਜੀ। ਹਰ ਘਰ ਚੋਂ ਇੱਕ ਬੀਬੀ ਇੱਥੇ ਸੇਵਾ ਨੂੰ ਮਿਲੂ। ਆਹ ਚੀਜ਼ ਤੁਸੀਂ ਭਾਂਡਿਆਂ ਦੀ, ਇਹ ਬਿਆਸ ਡੇਰਾ ਜਾਂ ਹਰਮੰਦਰ ਸਾਹਿਬ ਜਾਂ ਵੱਡੇ ਜਿਹੜੇ ਗੁਰੂ ਘਰ ਨੇ ਉਹਨਾਂ 'ਚ ਦੇਖਿਆ ਹੋਣਾ, ਲੇਕਿਨ ਇਹ ਸਾਡੇ ਗੁਰੂ ਘਰ ਦੇ ਲੰਗਰ ਦੇ ਵਿੱਚ ਆਹ ਭਾਂਡੇ ਰੱਖਣ ਨੂੰ ਐਡੇ ਐਡੇ ਜੁਗਾੜ ਕਰੇ ਹੋਏ ਨੇ। ਇੱਥੇ ਮੂਲੀ ਵਾਲੇ ਪਰੌਂਠੇ ਚੱਲ ਰਹੇ ਨੇ, ਮਿੱਸੀਆਂ ਰੋਟੀਆਂ ਚੱਲ ਰਹੀਆਂ ਨੇ ਔਰ ਦਹੀਂ ਲੱਸੀ ਨਾਲ ਚੱਲ ਰਿਹਾ ਹੈ। ਆਹ ਚਾਹ ਦਾ ਲੰਗਰ ਨਾਲ ਚੱਲ ਰਿਹਾ ਜੀ। ਆਮ ਤੌਰ ਤੇ ਲੰਗਰਾਂ ਦੇ ਵਿੱਚ ਬੀਬੀਆਂ ਨੂੰ ਦਿਹਾੜੀ ਤੇ ਲਿਆਂਦਾ ਜਾਂਦਾ ਜਾਂ ਕੁਝ ਵੀ ਆ, ਸਾਡੇ ਲੰਗਰ ਦੇ ਵਿੱਚ ਹਰ ਘਰੋਂ ਘਰੋਂ ਇੱਕ ਇੱਕ ਬੀਬੀ ਇੰਨੀ ਠੰਡ ਦੇ ਵਿੱਚ ਵੀ ਗੁਰੂ ਦਾ ਲੰਗਰ ਕਰਕੇ ਸੇਵਾ ਕਰਨ ਆਈਆਂ ਹੋਈਆਂ ਨੇ। ਸਾਡੇ ਪਿੰਡ ਦੀਆਂ ਬੀਬੀਆਂ ਨੇ, ਇਹਦੇ 'ਚ ਮਾਵਾਂ ਭੈਣਾਂ ਸਾਡੀਆਂ ਸਾਰੀਆਂ ਨੇ।
ਸਭ ਦੁਨੀਆ ਤੋਂ ਖਤਮ ਹੋ ਗਏ ਹਨ। ਸੰਤਾਂ ਦੇ ਇਹਨਾਂ ਬੋਲਾਂ ਨੂੰ ਜਾਗੋ ਵਾਲਾ ਜਥਾ ਕਿਉਂ ਪੇਸ਼ ਕਰ ਰਿਹਾ ਹੈ?
<laughs>
ਹਾਂਜੀ, ਜਿਹੜਾ ਲੰਗਰ ਲਾਇਆ ਗਿਆ ਜੀ, ਕੀ ਕਹੋਗੇ?
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਨਗਰ ਪਿੰਡ ਕਰਤਾਰ ਕਲੋਨੀ, ਪਿੰਡ ਨੇ ਨਾਭਾ, ਅਸੀਂ ਲੰਗਰ ਲਾਇਆ ਹੋਇਆ ਜੀ। ਇਹ ਲੰਗਰ ਪਿਛਲੇ 40 ਸਾਲ ਤੋਂ ਚੱਲ ਰਿਹਾ ਹੈ ਜੀ। ਇਸ ਵਾਰ 40ਵਾਂ ਲੰਗਰ ਹੈ। ਇਸ ਲੰਗਰ ਦੇ ਵਿੱਚ ਸਭ ਤੋਂ ਛੋਟਾ ਸੇਵਾਦਾਰ ਸਾਡਾ 5 ਤੋਂ 6 ਸਾਲ ਤੋਂ ਲੈ ਕੇ ਸਾਡੇ ਕੋਲ 80 ਸਾਲ ਤੱਕ ਸੀਨੀਅਰ ਸਿਟੀਜ਼ਨ ਵੀ ਉਹਦੇ ਵਿੱਚ ਯੰਗ ਆ ਗਿਆ, ਬੀਬੀਆਂ ਆ ਗਈਆਂ, ਸਾਰੇ ਸਾਡੇ ਲੰਗਰ ਦੇ ਵਿੱਚ ਸੇਵਾ ਕਰ ਰਹੇ ਨੇ। ਸਾਡੇ ਪਿੰਡ ਦੇ ਵਿੱਚ ਜੀ ਚਾਰ ਧਰਮ ਚਾਰੇ ਬਰਾਬਰ ਚੱਲਦੇ ਨੇ। ਇਹਦੇ 'ਚ ਮੁਸਲਿਮ ਭਾਈਚਾਰਾ ਵੀ ਤੁਹਾਨੂੰ ਮੈਂ ਮਿਲਾ ਦੂੰਗਾ, ਅੰਦਰ ਸੇਵਾ ਕਰ ਰਹੇ ਨੇ। ਸਿੱਖ ਭਾਈਚਾਰਾ ਅਸੀਂ ਖੜ੍ਹੇ ਹੀ ਹਾਂ, ਸਾਡੇ ਮਹੰਤ ਜੀ ਖੜ੍ਹੇ ਨੇ, ਪੰਡਿਤ ਜੀ ਇਹ ਵੀ ਨੇ ਇੱਥੇ ਸਾਡੇ ਕੋਲ। ਆਹ ਤੁਸੀਂ ਦਿਖਾ ਸਕਦੇ ਹੋ ਉਧਰ ਕੈਮਰਾ ਘੁਮਾ ਕੇ, ਅਰਜੁਨ ਅਵਾਰਡ ਬਾਕਸਿੰਗ ਦੇ ਵਿੱਚ ਸਾਡੇ ਸੀਨੀਅਰ ਸਿਟੀਜ਼ਨ ਰਿਟਾਇਰ ਪਰਸਨ ਵੀ ਸਾਡੇ ਨਾਲ ਨੇ। ਸਾਡੇ ਪਿੰਡ ਦਾ ਵਿੱਚ ਇੰਨਾ ਏਕਾ ਹੈ ਵੀ ਇਹ ਲੰਗਰ ਜੋ ਪਹਿਲੇ ਦਿਨ ਸੋਚ ਕੇ ਚਲਾਇਆ ਸੀ, ਉਸ ਤੋਂ ਦਿਨ ਦੁੱਗਣੀ ਰਾਤ ਚੌਗਣੀ ਕਰ ਰਿਹਾ ਹੈ। ਪ੍ਰਮਾਤਮਾ ਦੀ ਸਾਡੇ ਤੇ ਮਿਹਰ ਹੈ ਜੀ।
ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦੀ ਦਿੱਤੀ, ਇਹਦੇ ਬਾਰੇ ਕੀ ਆਪ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜਿਹੜੇ ਅੱਜ
ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ ਤਾਂ ਜੀ ਸਾਡੀ ਹਿੰਮਤ ਨਹੀਂ ਹੈਗੀ ਅਸੀਂ ਕੋਈ ਸ਼ਬਦ ਬੋਲੀਏ। ਸਾਡੀ ਪੰਜਾਬੀ 'ਚ ਕਿਹਾ ਜਾਂਦਾ ਔਕਾਤ ਹੀ ਨਹੀਂ ਜੀ। ਉਹ ਤਾਂ ਜੀ ਗੁਰੂ ਮਹਾਰਾਜ ਜੀ ਦੇ ਲਾਲ ਸੀਗੇ, ਜਿਨ੍ਹਾਂ ਨੇ ਐਡਾ ਪੰਥ ਵਾਸਤੇ ਐਡਾ ਵੱਡਾ ਸਾਨੂੰ ਸੰਦੇਸ਼ ਦਿੱਤਾ, ਸ਼ਹੀਦੀ ਦੇ ਰੂਪ ਦੇ ਵਿੱਚ ਸੰਦੇਸ਼ ਦਿੱਤਾ। ਜੇ ਗੁਰੂ ਸਾਹਿਬ ਚਾਹੁੰਦੇ ਤਾਂ ਸਭ ਕੁਝ ਕਰ ਸਕਦੇ ਸੀ, ਲੇਕਿਨ ਉਹਨਾਂ ਨੇ ਕਿਹਾ ਤੇਰਾ ਭਾਣਾ ਮਿੱਠਾ ਲਾਗੇ, ਜੋ ਲਿਖੇ ਕਰਤਾਰ। ਉਹ ਭਾਣੇ ਨੂੰ ਮੰਨਦੇ ਹੋਏ ਛੋਟੇ ਸਾਹਿਬਜ਼ਾਦਿਆਂ ਬਾਰੇ ਤਾਂ ਜੀ ਅਸੀਂ ਸੰਗਤ ਹੱਥ ਜੋੜ ਕੇ ਬੇਨਤੀ ਆ, ਅਸੀਂ ਉਹ 'ਤੇ ਕੁਝ ਨਹੀਂ ਬੋਲ ਸਕਦੇ, ਕਿਉਂਕਿ ਉਹ ਸਾਡੇ ਵਾਸਤੇ ਇੱਕ ਬਹੁਤ ਵੱਡੀ ਗੱਲ ਹੈ, ਪ੍ਰੇਰਨਾ ਸਾਡੇ ਵਾਸਤੇ।
ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਲੰਗਰ ਚੱਲਦਾ ਹੈ, ਸਾਰੀ ਸੰਗਤ ਦੀ ਸਹਿਯੋਗ ਨਾਲ ਹੀ ਚੱਲਦਾ ਹੈ ਔਰ ਇਹ 40 ਸਾਲਾਂ ਤੋਂ ਇਹ ਜਿੰਨੇ ਵੀ ਸਾਡੇ ਸੇਵਾਦਾਰ ਨੇ, ਵੱਧ ਚੜ੍ਹ ਕੇ ਸੇਵਾ ਕਰਦੇ ਨੇ ਔਰ ਅਸੀਂ ਚਾਹੁੰਦੇ ਹਾਂ ਵੀ ਇੱਦਾਂ ਹੀ ਇਹ ਸੇਵਾ ਕਰਦੇ ਰਹਿਣ। ਪਰਮਾਤਮਾ ਇਹਨਾਂ ਨੂੰ ਤੰਦਰੁਸਤੀ ਬਖਸ਼ੇ, ਇਹਨਾਂ ਦੇ ਕਾਰੋਬਾਰ ਵਾਧੇ ਕਰਨ ਤੇ ਇੱਦਾਂ ਹੀ ਤੰਦਰੁਸਤੀ ਨਾਲ ਇਹ ਮਿਲ ਜੁਲ ਰਹਿ ਕੇ ਆਪਣੀ ਸੇਵਾ ਨਿਭਾਉਂਦੇ ਰਹਿਣ।
ਪਿੰਡ 'ਚ ਭਾਈਚਾਰਾ।